ਰਿਟਰੀਟ ਸੈਰਾਮਨੀ ਦਾ ਹਿੱਸਾ ਬਣਦਾ ਹਰ ਰੋਜ਼ ਸਰਦਾਰ ਸਰਦਾਰ ਅਮਰੀਕ ਸਿੰਘ, ਜੋ ਕਿ ਸ਼੍ਰੀ ਨਨਕਾਣਾ ਸਾਹਿਬ ਦੀ ਧਰਤੀ ਦਾ ਜੰਮਪਲ ਹੈ, ਪਾਕਿਸਤਾਨ ਰੇਂਜਰ ਦੇ ਵਜੋਂ ਭਰਤੀ ਹੋਇਆ ਪਾਕਿਸਤਾਨ ਫੋਰਸ ਦੇ ਵਿੱਚ, ਬੀਐਸਐਫ ਇੰਡੀਆ ਦੇ ਵੱਲੋਂ ਜਿਹੜੇ ਉਹਨਾਂ ਦੇ ਨਾਲ ਰਿਟਰੀਟ ਸੈਰਾਮਨੀ ਦਾ ਹਰ ਰੋਜ਼ ਹਿੱਸਾ ਬਣਦਾ। ਪਾਕਿਸਤਾਨ ਵਾਲੀ ਸਾਈਡ ਤੋਂ ਹਰ ਰੋਜ਼ ਸ਼ਾਮ ਨੂੰ ਛੇ ਵਜੇ ਤੋਂ ਸਾਢੇ ਛੇ ਵਜੇ ਦੇ ਲਗਭਗ ਜਿਹੜੀ ਰਿਟਰੀਟ ਸੈਰਾਮਨੀ ਹੁੰਦੀ ਹੈ। ਇਹ ਰਿਟਰੀਟ ਸੈਰਾਮਨੀ ਦੀਆਂ ਤਸਵੀਰਾਂ ਜਿਹੜੀਆਂ ਨਿਕਲ ਕੇ ਸਾਹਮਣੇ ਆਈਆਂ, ਇਹ ਬਾਰਡਰ ਵਾਹਗਾ ਬਾਰਡਰ ਦੀਆਂ। ਵਾਹਗਾ ਬਾਰਡਰ ਤੇ ਹਰ ਰੋਜ਼ ਰਿਟਰੀਟ ਸੈਰਾਮਨੀ ਹੁੰਦੀ ਹੈ ਤੇ ਅਮਰੀਕ ਸਿੰਘ ਆਪਣੇ ਦੇਸ਼ ਲਈ ਰਿਟਰੀਟ ਸੈਰਾਮਨੀ ਦਾ ਹਿੱਸਾ ਬਣਦਾ ਹੈ। ਇੰਡੀਆ ਵਾਲੀ ਸਾਈਡ ਤੋਂ ਜਿਹੜੇ ਵੀਰ ਹੈ, ਉਹ ਆਪਣੇ ਰਿਟਰੀਟ ਸੈਰਾਮਨੀ ਦਾ ਹਿੱਸਾ ਬਣਦੇ ਆ। ਪੰਜਾਬ ਦਾ ਕਹਿ ਦਈਏ ਕਿ ਪੰਜਾਬ ਦਾ ਜੰਮਪਲ ਪੁੱਤ, ਸ਼੍ਰੀ ਨਨਕਾਣਾ ਸਾਹਿਬ ਦਾ ਜੰਮਪਲ ਪੁੱਤ ਜਿਹੜਾ।